ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀ ਵੈੜ ਆ ਗਈ ਵੀਰਿਓ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰੇ, ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ ਵੀਰੇ?
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਵਧੀਆ ਵੀਰ ਜੀ। ਹਾਂਜੀ ਵੀਰ ਜੀ, ਨਾਂ ਦੱਸਿਓ ਜੀ।
ਨਾਮ ਆਪਣਾ ਸਹਿਜਦੀਪ।
ਹਾਂਜੀ।
ਪਿੰਡ ਦੀਨੇ ਵਾਲੇ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਹਾਂਜੀ।
ਇਹ ਆਪਣਾ ਫੋਨ ਨੰਬਰ ਵੀਰ ਜੀ ਦੱਸ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ, ਆਪਣੇ ਕੋਲ ਸੂਈ ਵੈੜ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੱਡੀ ਵੈੜ ਆ।
ਹਾਂਜੀ।
ਤਾਂ ਚੰਗੇ ਰਿਕਾਰਡ ਵਾਲੀ ਹੈ ਜੀ।
ਹਾਂਜੀ।
ਤਾਂ ਵੀਰ ਜੀ, ਕਿੰਨਾ ਇਸ ਟਾਈਮ ਇਸ ਵੇਲੇ ਦੁੱਧ ਹੈ ਜੀ?
ਵੀਰ ਜੀ, ਇਸ ਵੇਲੇ ਹੈਗਾ ਜੀ 15 16 ਕਿਲੋ ਤਿਆਰ ਜੇ ਦੁੱਧ।
15 ਤੋਂ 16 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਬਾਕੀ ਵੀਰਿਓ, ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ। ਚੰਗਾ ਥਣ ਲੱਗਿਆ, ਚਵਾਈ ਵਾਲਾ ਮੁੱਠੀ ਥਣ ਆ। ਤੇ ਅੱਛਾ ਜੀ, ਚਵਾ ਇੱਕ ਨੰਬਰ ਲੱਗਿਆ।
ਕੋਈ ਭੂਰ ਨਹੀਂ, ਛੱਟਾ ਨਹੀਂ ਵੀਰ ਜੀ। ਚਵਾ ਇੱਕ ਨੰਬਰ ਲੱਗਾ ਜੀ।
ਠੀਕ ਹੈ। ਤੇ ਕਿਦਾਂ ਵੀਰ ਜੀ, ਇਹ ਵੱਡੇ ਪੱਲੇ ਚ ਆ ਗਈ ਆ, ਦੁੱਧ ਚੰਗਾ ਚਵਾ ਜੂ ਫਿਰ?
ਹਾਂਜੀ, ਦੁੱਧ 20 ਕਿਲੋ ਤੋਂ ਮਤਲਬ ਬਾਹਰ ਜਾਊਗੀ।
20 ਤੋਂ ਬਾਹਰ ਜਾਊਗੀ।
20 ਤੋਂ ਬਾਹਰ ਜਾਊਗੀ।
ਬਿਲਕੁਲ।
ਹਾਂਜੀ।
ਤਾਂ ਬਾਕੀ ਵੇਖੋ ਵੀਰੋ, ਦੁੱਧ ਪਾਈ ਦਾ ਹਨਾ ਜੀ?
ਬਾਕੀ ਅੱਗੋਂ ਸੇਵਾ ਆਪਣੀ। ਪਾਏ ਦਾ ਦੁੱਧ ਪਾਏ।
ਦੁੱਧ ਤਾਂ ਵੀਰੋ ਤੁਹਾਡੀ ਸੇਵਾ ਦਾ। ਬਾਕੀ ਵੱਡੇ ਪੱਲੇ 'ਚ ਆ।
ਹਾਂਜੀ।
ਤਾਂ ਤਾਜੀ ਸੂਈ ਆ, ਬਾਕੀ ਨਾੜੂ ਨਾਲ ਹੀ ਦੇ ਸਕਦੇ ਹੋ ਬੱਚੇ ਦਾ। ਠੀਕ ਹੈ ਜੀ। ਤਾਂ ਥਣ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਵੀਰੋ, ਲੇਵੇ ਦੀ ਗੱਲ ਕਰੀਏ ਤਾਂ ਲੇਵਾ ਵੀ ਬੜਾ ਸ਼ਾਨਦਾਰ ਲੱਗਿਆ, ਐ ਫੱਟੀਦਾਰ ਲੇਵਾ ਲੱਗਿਆ ਥੱਬੇ ਦਾ। ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੋ, ਤੁਸੀਂ ਦੂਰੋਂ ਵੀ ਆਓਗੇ ਚੱਲ ਕੇ, ਤੁਸੀਂ ਮੁੜ ਕੇ ਨਹੀਂ ਜਾਂਦੇ। ਤਾਂ ਤੋਰ ਦਿਓ ਵੀਰ ਜੀ ਇੱਕ ਵਾਰੀ, ਇਹਦਾ ਤੋਰਾ ਵਿਖਾ ਦਈਏ। ਵੇਖੋ ਵੀਰੋ, ਤੋਰਾ ਚੈੱਕ ਕਰ ਲਿਓ ਵੈੜ ਦਾ। ਵੱਡੀ ਵੈੜ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ, ਕੱਦ ਕਾਠ ਵਾਲੀ ਆ। ਬਾਕੀ ਵੀਰੋ, ਦੁੱਧ ਤੁਹਾਡੇ ਪਾਈ ਦਾ, ਲੇਵੇ ਤੋਂ ਅੰਦਾਜ਼ਾ ਲਾਈਏ ਤਾਂ ਭਾਵੇਂ 25-26 ਲੀਟਰ ਦਾ ਹੀ ਲਾ ਸਕਦੇ ਆ ਆਪਾਂ, ਪਰ ਇਹ ਆ ਕਿ ਦੁੱਧ ਤੁਹਾਡੇ ਪਾਈ ਦਾ ਜੀ, ਕਿੰਨਾ ਵੀ ਦਊਗੀ ਦੁੱਧ ਉਹ ਤੁਹਾਡੇ ਸਾਹਮਣੇ ਆ ਜੀ। ਇਸ ਟਾਈਮ 15 ਕਿਲੋ ਵੀਰ ਜੀ?
ਹਾਂਜੀ, 15 ਕਿਲੋ ਮੰਨ ਲਓ ਤੁਸੀਂ।
ਠੀਕ ਹੈ ਜੀ। ਤਾਂ ਬਾਕੀ ਵੀਰੇ, ਦੁੱਧ ਵਾਲੇ ਵੇਖੋ, ਪੈਪਾਂ ਪੂਪਾਂ ਵੀ ਐਂ ਲੱਗੀਆਂ, ਥਣ ਥੁਣ ਵੀ ਚੰਗਾ ਲੱਗਿਆ। ਤਾਂ ਲੰਮੀ ਬੇਲ ਆ, ਵਜਨ ਵੁਜਨ ਵਾਲੀ ਆ ਵੀਰਿਓ। ਤਾਂ ਬਾਕੀ ਵੀਰ ਜੀ, ਇਹਦੇ ਵੈੜ ਦੇ ਮੁੱਲ ਦੀ ਗੱਲ ਕਰ ਲਈਏ ਤਾਂ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਵੈੜ ਵਿੱਚ ਫੋਨ ਤੇ ਮੁੱਲ ਕਰ ਦਾਂਗੇ।
ਇਹਦਾ ਫੋਨ ਤੇ ਹੋ ਜੂ?
ਹਾਂਜੀ, ਛੋਟਾ ਜਿਹਾ ਮੁੱਲ ਕਰਾਂਗੇ।
ਠੀਕ ਹੈ ਜੀ।
ਲੈਣ ਦੇਣ ਵਾਲੀ ਗੱਲ ਬਸ, ਮੋੜਨਾ ਨਹੀਂ ਆਪਾਂ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ।
ਤਾਂ ਬਾਕੀ ਵੀਰ ਜੀ, ਪਹੁੰਚ ਵੀ?
ਪਹੁੰਚ ਫ੍ਰੀ ਹੋਊਗੀ।
ਪਹੁੰਚ ਫ੍ਰੀ ਹੋਊਗੀ ਜੀ?
ਹਾਂਜੀ, ਪਹੁੰਚ ਫ੍ਰੀ ਹੋਊਗੀ।
ਠੀਕ ਹੈ ਜੀ। ਤਾਂ ਠੀਕ ਹੈ ਜੀ।
ਸਾਰੇ ਪੰਜਾਬ 'ਚ ਪਹੁੰਚ ਫ੍ਰੀ ਹੋਊਗੀ।
ਭਾਵੇਂ ਕੋਈ ਫੋਨ ਤੇ ਸੌਦਾ ਹੋਣਾ ਵਾ, ਭਾਵੇਂ ਕੋਈ ਬਾਅਦ ਚੋਂ ਉਧਰੋਂ ਗੱਡੀ ਲੈ ਕੇ ਆ ਜਾਏ ਜਾਂ ਇਧਰੋਂ ਭੇਜ ਦੇ।
ਹਾਂਜੀ, ਉਧਰੋਂ ਗੱਡੀ ਲੈ ਕੇ ਆ ਜੇ, ਆਪਾਂ ਕਿਰਾਇਆ ਕਟਾ ਲਏ ਤੇ ਕਿਰਾਇਆ ਕੱਟ ਕੇ ਵਾਧੇ ਪੈਸੇ ਦੇ ਦੇ ਆਪਾਂ ਨੂੰ, ਤੇ ਭਾਵੇਂ ਇਧਰੋਂ ਜਾਓ।
ਬਿਲਕੁਲ। ਬਿਲਕੁਲ, ਭਾਵੇਂ ਇਧਰੋਂ ਪਸ਼ੂ ਲੱਦ ਕੇ ਚੱਲ ਜੇ। ਤਾਂ ਵੀਰੇ, ਉਹ ਪਹੁੰਚ ਜਿਹੜੀ ਹੋਊਗੀ ਬਿਲਕੁਲ ਫ੍ਰੀ ਹੋਊਗੀ, ਕਿਵੇਂ ਵੀਰ ਨੇ ਕਹਿਤਾ। ਤਾਂ ਵੱਡੀ ਵੈੜ ਆ, ਫੋਨ ਤੁਸੀਂ ਲਾ ਲਿਓ, ਫੋਨ ਤੇ ਮੁੱਲ ਹੋ ਜੂ ਵੀਰਿਓ, ਫੋਨ ਜ਼ਰੂਰ ਲਾ ਲਿਓ। ਰੇਟ ਜਾਇਜ਼ ਹੀ ਹੋਊ ਵੀਰ ਜੀ?
ਬਿਲਕੁਲ ਨਹੀਂ, ਇਹ ਰੇਟ ਹੋਊਗਾ ਛੋਟਾ ਜਿਹਾ ਵੀਰ ਜੀ।
ਕੋਈ ਅੰਦਾਜ਼ਾ 90 85 ਵਾਲਾ ਤਾਂ ਨਹੀਂ ਹੋਊਗਾ?
ਨਾ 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 ਨਾ, 90 85 ਵਾਲਾ ਕੋਈ ਥਾਂ ਨੂੰ ਤੁਰੇ ਹੋ ਤੁਸੀਂ।
ਅੱਛਾ ਜੀ,
ਹਾਂ ਹਾਂ, ਬਿਲਕੁਲ ਨਿੱਕਾ ਜਿਹਾ ਰੇਟ ਤਾਂ ਦੱਸਿਆ।
ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ, ਹੋਰ ਰੇਟ ਜਮਾਂ ਹੀ ਜਾਇਜ਼ ਹੋਊਗਾ, ਫੋਨ ਤੋਂ ਹੀ ਲਾਇਓ।
ਰੇਟ ਛੋਟੀਆਂ ਵੈੜਾਂ ਵਾਲਾ ਤੇ ਵੈੜ ਵੱਡੀ ਹੋਊ।
ਹਾਂਜੀ, ਵੈੜ ਵੱਡੀ, ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੇ, ਵੈੜ ਵੱਡੀ ਆ, ਰੇਟ ਜਾਇਜ਼ ਹੋਊਗਾ, ਫੋਨ ਤੁਸੀਂ ਲਾ ਲਿਓ ਜੀ। ਮਾਨ ਤਾਨ ਜੋ ਵੀ ਆ, ਛੋਟ ਛੱਪਾ, ਬਾਕੀ ਪਹੁੰਚ ਵੀ ਫ੍ਰੀ ਆ, ਤਾਂ ਰੇਟ ਵੀ ਜਾਇਜ਼ ਹੋਊਗਾ।
ਹਾਂਜੀ ਹਾਂਜੀ।
ਠੀਕ ਆ। ਬਾਕੀ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਵੱਡੀ ਵੈੜ ਘਰੇ ਰੱਖਣ ਲਈ, ਉਹਨਾਂ ਵੈੜਾਂ ਵਾਸਤੇ ਵੀਰ ਲੈ ਕੇ ਆਇਆ। ਥਣ ਥੁਣ ਵੀ ਚੰਗਾ ਚਵਾਈ ਵਾਲਾ ਲੱਗਿਆ ਵੀਰਿਓ।
ਮਾਰਕੀਟ 'ਚ ਇਹਨਾਂ ਦੀ ਕੋਈ ਵੈੜ ਨਹੀਂ ਦਊਗਾ।
ਠੀਕ ਹੈ ਜੀ, ਕਿਆ ਬਾਤ ਆ।
ਹਾਂਜੀ, ਜਿੰਨੇ ਦੀ ਆਪਾਂ ਵੈੜ ਦੇ ਦੇਣੀ।
ਤਾਂ ਵੇਖੋ ਵੀਰਿਓ, ਕੋਈ 85 80 ਉਸੀ ਵਾਲੇ ਮੁੱਲ ਨਹੀਂ ਵੀਰ ਕਹਿੰਦਾ ਹੈਗੇ, ਫੋਨ ਤੇ ਮੁੱਲ ਹੋ ਜੂ, ਫੋਨ ਤੁਸੀਂ ਲਾ ਲੈਣਾ ਜੀ, ਪਹੁੰਚ ਤੁਹਾਨੂੰ ਫ੍ਰੀ ਮਿਲ ਜੂਗੀ ਹੋਏ ਸੌਦੇ ਦੇ ਵਿੱਚੋਂ।
ਹਾਂਜੀ,
ਠੀਕ ਹੈ ਜੀ। ਤਾਂ ਵੀਰੇ ਤੋਰਾ ਇੱਕ ਵਾਰੀ ਵਿਖਾ ਦਈਏ ਤਾਂ ਆਪਾਂ ਜੀ। ਤਾਂ ਵੇਖੋ ਵੀਰੇ, ਫਿਰ ਤੋਂ ਤੋਰਾ ਚੈੱਕ ਕਰ ਲਓ ਵੈੜ ਦਾ, ਵੱਡੀ ਵੈੜ ਆ। ਤੁਸੀਂ ਇੱਥੇ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਵੈੜ ਤੋਂ ਮੁੜ ਕੇ ਨਹੀਂ ਜਾਂਦੇ ਵੀਰਿਓ, ਸੋਹਣੀ ਵੈੜ ਆ ਇਹ। ਤੋਰ ਦਿਓ ਜੀ।
ਬੱਚੇ ਦਾ ਬੜਾ ਕਰਦੀ ਹੈ ਜੀ।
ਆ ਬੱਚੇ ਤਾਂ ਫਿਰ ਪਸ਼ੂ ਇੱਕ ਫੈਂਟ ਫੂੰਡ ਵੀ ਇਹਦੀ ਚੰਗੀ ਆਊ ਵੀਰ ਜੀ।
ਹਾਂਜੀ, ਚੰਗੀ ਕਰਾਓ ਤੇ ਨਾ।
ਹਾਂਜੀ, ਕ੍ਰੋਸ ਪਾਨਾ,
ਹਾਥੀ ਦੇ ਵਿੱਚ ਵੀ ਜੀ ਕੱਲੀ ਵੈੜ ਪੂਰੀ ਆਊਗੀ, ਪੂਰੀ ਵੱਡੀ ਵੈੜ ਹੈ।
ਬਿਲਕੁਲ ਵੱਡੀ ਵੈੜ ਆ, ਲੰਮੀ ਬੇਲ ਆ। ਤਾਂ ਬਾਕੀ ਵੀਰਿਓ ਕੋਈ ਛੋਟੀ ਨਾ ਮੰਨ ਕੇ ਚੱਲਿਓ, ਵੱਡੀ ਵੈੜ ਆ, ਸੋਹਣੀ ਵੈੜ ਆ। ਥਣ ਤੋਂ ਲੈ ਕੇ ਜਾਂ ਇਹਦੇ ਕੱਦ ਕਾਠ ਦੀ ਵੀ ਗੱਲ ਕਰ ਲਈਏ ਤਾਂ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਬਾਕੀ ਫੋਨ ਤੁਸੀਂ ਲਾ ਲਿਓ ਜੀ, ਇਹ ਰੇਟ ਬਿਲਕੁਲ ਹੀ ਨੋਰਮਲ ਹੋਊਗਾ। ਤਾਂ ਬਾਕੀ ਉਹ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ। ਤਾਂ ਇੱਕ ਵਾਰੀ ਪਿੰਡ ਦੱਸ ਦਿਓ ਵੀਰ ਜੀ, ਆਪਣਾ ਐਡਰੈਸ ਦੇ ਦਿਓ।
ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।